ਮੇਰਾ ਨਾਮ ਗਗਨਦੀਪ ਸਿੰਘ ਜੀ ਜੋ ਇਹ ਘਟਨਾ ਵਾਪਰੀ ਕਿਸ ਤਰ੍ਹਾਂ ਵਾਪਰੀ ਇਹ ਓਵਰ ਸਪੀਡ ਵਾਲੀ ਸੀਗੀ ਇਹਦੀ ਉਧਰੋਂ ਬਹੁਤ ਤੇਜ਼ ਆ ਰਿਹਾ ਸੀ ਇਥੋਂ ਪਲਟਦੀ ਖਾਦੀ ਦੋ ਪਲਟੀਆਂ ਖਾਦੀਆਂ ਗੱਡੀ ਨੇ ਹਾਂਜੀ ਮੈਂ ਉਧਰੋਂ ਆ ਰਿਹਾ ਸੀਗਾ ਜੀ ਤੇ ਇਹਨੇ ਗੱਡੀ ਫੁੱਲ ਸਪੀਡ ਤੇ ਸੀਗੀ ਤੇ ਇਥੋਂ ਪਲਟਦੀ ਪਲਟਦੀ ਆਪ ਹੀ ਵੜ ਕੇ ਜਦੋਂ ਪਲਟੀ ਗੱਡੀ ਤੇ ਆਪ ਹੀ ਬਾਹਰ ਆ ਗਿਆ ਕਿੰਨੇ ਜਣੇ ਸਵਾਰ ਸੀਗੇ ਇਹ ਕੱਲਾ ਹੀ ਇੱਕ ਹੀ ਸੀਗਾ ਜੀ ਕਿਸ ਤਰ੍ਹਾਂ ਦੇ ਹਾਲਾਤ ਇਹਦੇ ਹਾਲਾਤ ਗੰਭੀਰੀ ਹੈ ਜੀ ਕਿਹੜੀ ਜਗ੍ਹਾ ਤੋਂ ਦੱਸਿਓ ਜੀ ਇਹ ਮੱਲੇ ਸ਼ਾਹ ਧੀਰੇ ਕੋਲ ਪਿੰਡ ਹੈ ਜੀ ਇਹਦਾ ਤੇ ਕੋਈ ਘਰਦਿਆਂ ਨਾਲ ਸੰਪਰਕ ਹੋਇਆ ਘਰਦਿਆਂ ਨਾਲ ਹੋ ਗਿਆ ਯਾਰ ਇਹ ਉਹ ਵੀ ਕੋਈ ਸੱਖ ਸੱਖਿਆ ਬੋਲਦੀ ਹੈ ਹਾਂਜੀ ਸੱਖ ਸੱਖਿਆ ਬੋਲਦੇ ਸਰਕ ਸੱਖਿਆ ਜੀ ਹਜੇ ਤੱਕ ਐਂਬੂਲੈਂਸ ਤਾਂ ਨਹੀਂ ਆਈਗੀ ਤੇ ਰੋਡ ਸੇਫਟੀ ਵਾਲੇ ਆ ਗਏ ਆ ਉਹ ਲੈ ਗਏ ਚੱਕ ਕੇ ਵਿੱਚ ਕੀ ਨਾਮ ਆ ਜੀ ਮੇਰਾ ਨਾਮ ਗੁਰਸ਼ਰਨਜੀਤ ਹੈ ਜੀ ਜੋ ਇਹ ਐਕਸੀਡੈਂਟ ਬਿਲਕੁਲ ਇਹ ਜੀ ਸਪੀਡ ਹੀ ਬਹੁਤ ਜ਼ਿਆਦੀ ਸੀਗੀ ਗੱਡੀ ਦੀ ਇਹ ਤਾਂ ਕੰਟਰੋਲ ਨਹੀਂ ਹੋਈ ਤੇ ਜਦੋਂ ਇਹਨੇ ਬ੍ਰੇਕ ਮਾਰੀ ਗੱਡੀ ਘੋਕ ਕੇ ਉਹ ਤੋਂ ਐ ਆ ਗਈ ਆ ਜੀ ਤੇ ਜਦੋਂ ਇਹ ਵਜਿਆ ਗੱਡੀ ਪਲਟ ਗਈ ਆ ਨਿਕਲ ਆਵਦੀ ਆ ਵੀ ਆਇਆ ਸੀਗਾ ਇਹ ਪਰ ਦੇਖਦੇ ਦੇਖਦੇ ਨੂੰ ਅਸੀਂ ਸਿਮਾਰ ਲਿਆ ਕਿ ਮੌਕੇ ਤੇ ਸੀ ਆ ਗਏ ਕਿੰਨੇ ਜਾਣੇ ਸੀ ਗੱਡੀ ਗੱਡੀ ਜੀ ਇੱਕੋ ਜਣਾ ਸੀਗਾ ਜੀ ਤੇ ਕਿਸ ਤਰ੍ਹਾਂ ਦੇ ਹਾਲਾਤ ਆ ਹੁਣ ਠੀਕ ਹੈ ਜੀ ਵੈਸੇ ਮੁੰਡਾ ਤੇ ਪਰ ਛਾਤੀ 'ਚ ਕਹਿੰਦਾ ਦਰਦ ਹੁੰਦਾ ਕਿਹੜੀ ਜਗ੍ਹਾ ਤੇ ਦੱਸੇ ਜੀ ਇਹ ਜੀਰੇ ਦੇ ਕੋਲੇ ਆ ਜੀ ਮੱਲਨ ਸ਼ਾ ਪਿੰਡ ਆ ਕੋਈ ਮੱਲੇ ਸ਼ਾ ਤੇ ਕੋਈ ਸੰਪਰਕ ਹੋ ਪਿਆ ਹਾਂਜੀ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਹੋ ਗਿਆ ਸੰਪਰਕ ਉਹ ਆ ਰਹੇ ਆ ਜੀ ਤੇ ਇਸ ਤੋਂ ਇਲਾਵਾ ਜਰ ਮੈਂ ਆ ਕੇ ਗੱਲ ਲਿਆ ਜਾਂਦਾ ਜੀ ਜੀ ਹਾਂਜੀ ਹਾਂਜੀ ਉਹ ਸੁਰੱਖਿਅਤ ਆ ਗਿਆ ਜੀ ਉਹ ਮੁਲਾਜ਼ਮ ਵੀ ਸਾਡੇ ਚੌਂਕੀ ਵਾਲੇ ਆ ਗਏ ਆ ਜੀ ਹਾਂਜੀ